ਬੁਲਾ ਲਿਆ ਕਿ ਜਿਹੜਾ ਉਹਨਾਂ 'ਤੇ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਦੋਂ ਤੋਂ ਅੱਗੇ ਸਦੀਲ ਜਾਖੜ ਜੀ ਨੇ ਕਿਹਾ ਕਿ 350 ਕਰੋੜ ਰੁਪਈਆ ਚੰਨੀ ਸਾਹਿਬ ਨੇ ਦਿੱਤਾ ਚੰਨੀ ਸਾਹਿਬ ਨੇ ਜਦੋਂ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕਰੋੜ ਰੁਪਈਆ ਦਿੱਤਾ ਔਰ ਸੱਜ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਗਜ਼ਦੇ ਜੀ ਸੱਜ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਵਸਤ ਕਰ ਕੇ پیسے ਕਿੱਥੇ ਗਏ ਪਾ ਆਇਆ ਕਿਥੋਂ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰਤਰ ਦੀ ਇਲੈਕਸ਼ਨ ਦੇ ਵਿੱਚ ਬਾਜਵੇਂ ਨੇਤੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਾਇਆ ਟਿਕਟ ਦੇ ਸਾਰ ਉਹ ਪਹਿਲਾ ਹੀ ਹੋਵਾ ਸੀਗਾ ਤਰਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲਾ ਕੇ ਟਿਕਟ ਦਾ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ ਸਰ ਸਿੱਧੂ ਦਾ ਜਿਹੜਾ ਬਿਆਨ ਹੈ ਕਿ ਇਸ ਤਰੀਕੇ ਨਾਲ ਦੇਖਦੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਪਾਰਟੀ ਚ ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਆ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤਾ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਹੈ ਕਿ ਜਿਹੜਾ ਉਹਨਾਂ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਦੋਂ ਤੋਂ ਅੱਗੇ ਸੁਦੀਲ ਜਾਖੜ ਜੀ ਨੇ ਕਿਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕਰੋੜ ਰੁਪਈਆ ਦਿੱਤਾ ਹੈ ਔਰ ਸੱਜ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ ਸਰ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ ਪਾ ਆਇਆ ਕਿਥੋਂ ਇਹ ਕਿਹਨ ਦਸਤੀ ਵਾਲਿਆਂ ਕੋ ਆਇਆ ਕਿਦ ਕੋ ਆਇਆ ਕਿਸਾਨਾਂ ਦਾ ਪੈਸਾ ਹੈ ਨੌਜਵਾਨਾਂ ਦਾ ਪੈਸਾ ਹੈ ਕਿਹਦਾ ਸੀਗਾ ਤੀਜੀ ਗੱਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰ ਤਰ ਦੇ ਇਲੈਕਸ਼ਨ ਦੇ ਵਿੱਚ ਬਾਜਵੇ ਨੇ ਇੱਥੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਾਇਆ ਟਿਕਟ ਦੇ ਸਰ ਉਹ ਪਹਿਲਾਂ ਹੀ ਹੋਵਾ ਸੀਗਾ ਤਰ ਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦ ਪਹਿਲਾਂ ਹੀ ਸਭ ਲੋਕ ਕਹਿੰਦੇ ਆ ਕਿ ਪੈਸਾ ਲੈ ਕੇ ਟਿਕਟ ਤਾਏ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਬੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਵਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਆਪਣੇ ਹੁੰਦਿਆਂ ਸਰ ਸਿੱਧੂ ਦਾ ਜਿਹੜਾ ਬਿਆਨ ਆ ਕਿਸ ਤਰੀਕੇ ਨਾਲ ਦੇਖਦੇ ਹੋ ਉਹਨਾਂ ਨੂੰ ਸਸਪੈਂਡ ਕਰਤਾ ਗਿਆ ਪਾਰਟੀ ਚ ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਆ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤੇ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਆ ਕਿ ਜਿਹੜਾ ਉਹਨਾਂ 'ਤੇ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਆ ਉਦੋਂ ਤੋਂ ਅੱਗੇ ਸਦੀਲ ਜਾਕਰਜੀ ਨੇ ਕਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕਰੋੜ ਰੁਪਈਆ ਦਿੱਤਾ ਔਰ ਸੱਜੇ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ ਜੀ ਸੱਜੇ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਪਸ਼ਟ ਕਰ ਦੇ ਕਿ ਪੈਸੇ ਕਿੱਥੇ ਗਏ ਪਾ ਆਇਆ ਕਿਥੋਂ ਇਹ ਕੰਡਸਟਰੀ ਵਾਲਿਆਂ ਕੋ ਆਇਆ ਕਿਦ ਕੋ ਆਇਆ ਕਿਸਾਨਾਂ ਦਾ ਪੈਸਾ ਹੈ ਨੌਜਵਾਨਾਂ ਦਾ ਪੈਸਾ ਹੈ ਕਿਦਾਂ ਸੀਗਾ ਤੇ ਜੀਗਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰ ਤਰ ਦੇ ਇਲੈਕਸ਼ਨ ਦੇ ਵਿੱਚ ਬਾਜਵੇ ਨੇ ਤੇ ਬੱਲਾ ਜਿਹੜਾ ਬੜਿੰਗ ਨੇ ਪੈਸੇ ਲਾਇਆ ਟਿਕਟ ਦੇ ਸਾਡ ਉਹ ਪਹਿਲਾ ਹੀ ਹਵਾ ਸੀਗਾ ਤਰ ਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲਾ ਕੇ ਟਿਕਟ ਦਾ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਬੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਵਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਆਪਣੇ ਹੁੰਦੇ ਆ